ਸੰਦੀਪ, ਆਹ ਕੀ ਕਰਨ ਡਈ ਆ? ਗਲੋਂ ਗਲੋਂ ਤੇ ਲਾਉਣ ਡਈ ਆ।
ਤੇ ਮੰਮੀ, ਗਲਾਵੇ ਵਾਲੀ ਕਿਹੜੀ ਗੱਲ ਆ? ਇਧਰੋਂ ਹੁਣ ਮੈਂ ਨਹੀਂ ਹੁੰਜਣਾ। ਤੁਹਾਨੂੰ ਪਤਾ ਇੱਧਰ ਮਿੱਟੀ ਕਿੰਨੀ ਖਿਲਰੀ ਆ? ਮਿੱਟੀ ਸਾਰੀ ਉੱਡ ਉੱਡ ਕੇ ਤੇ ਉੱਤੇ ਪੈ ਜਾਂਦੀ ਆ। ਕਿੰਨੀ ਵਾਰ ਤੁਹਾਨੂੰ ਆਖਿਆ ਵਾ, ਵਿਹੜਾ ਪੱਕਾ ਕਰਾ ਲਓ। ਤੁਸੀਂ ਤਾਂ ਕਿਤੇ ਗੱਲ ਹੀ ਨਹੀਂ ਕਰਦੇ। ਮੇਰੇ ਕੋਲ ਨਹੀਂ ਇਧਰੋਂ ਸਾਫ਼ ਹੁੰਦਿਆ ਜਾਂਦਾ।
ਇਹਨਾਂ ਨੂੰ ਪਤਾ ਕਿਉਂ ਥਾਂ ਛੱਡਿਆ ਵਾ ਕੱਚਾ? ਨਿਆਣੇ ਖੇਡਦੇ ਆ, ਇਹਨਾਂ ਨੂੰ ਉਮਰ ਵਾ ਇਹਨਾਂ ਦੀ ਖੇਡਣ ਦੀ, ਠੀਕ ਆ, ਤਾਂ ਛੱਡਿਆ ਵਾ। ਹੌਲੀ ਫੇਰ ਲਿਆ, ਕੋਈ ਨੀ, ਹੱਥ ਨਹੀਂ ਭਰ ਜਾਣੇ ਤੇਰੇ। ਹੌਲੀ ਫੇਰਿਆ ਕਰ ਇੱਧਰ ਨੂੰ।
ਤੇ ਨਿਆਣੇ ਤੇ ਮੰਮੀ ਮਗਰ ਨਵਾ ਲਈ ਦੇ, ਲਿਬੜ ਉਹ ਪਹਿਲਾਂ ਜਾਂਦੇ ਆ। ਤੁਸੀਂ ਕਾਹਤੇ ਐਵੇਂ ਕੱਚਾ ਥਾਂ ਛੱਡਿਆ? ਮੈਂ ਤੇ ਕਿੰਨੀ ਵਾਰ ਤੁਹਾਨੂੰ ਆਖਿਆ ਪੱਕਾ ਕਰਾਓ, ਇਹਦੇ ਨਾਲ ਹੀ ਰਾਜੀ ਆਖਦੇ ਜੇ।
ਕੋਈ ਨਹੀਂ, ਕਰਾ ਲਾਂਗੇ। ਹਾਲੇ ਨਿਆਣੇ ਸਿਆਣੇ ਹੋਣਗੇ ਨਾ, ਤੇ ਕਰਾ ਵੀ ਲਵਾਂਗੇ। ਹਾਲੇ ਨਿਆਣੇ ਨੂੰ ਖੇਡਣ, ਲੋਕਾਂ ਨੇ ਤੇ ਸੰਦੀਪ ਭੇਡ ਚਾਲ ਫੜ ਲਈ ਆ। ਇਹ ਮਿੱਟੀ ਨੂੰ ਤੇ ਲੋਕੀ ਤਰਸਦੇ ਆ।
ਤੇ ਮੰਮੀ, ਸਾਨੂੰ ਤੇ ਇਹ ਮਿੱਟੀ ਤੇ ਅਲਰਜੀ ਆ, ਤੈਨੂੰ ਵੀ ਪਤਾ ਵਾ। ਮੇਰੇ ਤੇ ਝੱਟ ਪੈਰ ਖਰਾਬ ਹੋ ਜਾਂਦੇ ਆ ਮਿੱਟੀ 'ਚ।
ਤੈਨੂੰ ਤੇ ਜ਼ਿਆਦਾ ਅਲਰਜੀ ਹੁੰਦੀ ਆ, ਸਾਨੂੰ ਤੇ ਕਦੀ ਅਲਰਜੀ ਹੋਈ ਨਹੀਂ। ਸਦਾ ਅਸੀਂ ਤੇ ਮਿੱਟੀ 'ਚ ਹੀ ਰਹੇ ਆ।
ਕੋਈ ਨਾ ਕੋਈ ਸਵਾਦ ਨਹੀਂ ਇਹਨਾਂ ਗੱਲ ਕਰਨ ਦਾ ਮਾਤਾ ਨਾਲ। ਉਹ ਕੋਈ ਗੱਲ ਕਰੀਏ, ਸਿਰ ਦੇ ਵਾਲਾਂ ਤੇ ਹੀ ਪੈਂਦੀ ਹੈ। ਕਦੀ ਕੋਈ ਆਖਿਆ ਨਹੀਂ ਵੀ ਹਾਂ ਪੁੱਤ, ਆਹ ਕੰਮ ਕਰ ਦਾਂਗੇ, ਚੱਲ ਠੀਕ ਆ, ਤੁਸੀਂ ਕਹਿੰਦੇ ਹੀ ਹੋ ਤੇ ਉਲਟਾ ਹੀ ਚੱਲਣਾ।
ਲੈ ਹਾਂ ਦੱਸ, ਰੋਜ਼ ਦਾ ਹੀ ਕੰਮ ਹੋ ਗਿਆ। ਹੋ ਗਏ ਮੰਮੀ ਜੀ ਦੁਆਲੇ ਸੰਦੀਪ ਦੇ ਹੁਣ। ਝਾੜੂ ਹੀ ਲਾਉਣਾ ਸੀ, ਕੀ ਉੱਥੇ ਆਫਤ ਆ ਗਈ ਆ? ਬੜੀ ਵਾਰ ਮੰਮੀ ਨੂੰ ਆਖਿਆ ਕਿ ਮੰਮੀ ਜੀ ਨਹੀਂ ਕੰਮ ਕਰਦੀ ਤੇ ਕੋਈ ਨਹੀਂ, ਆਪ ਕਰ ਲਾਂਗੇ। ਪਰ ਮੰਮੀ ਵੀ ਜਿੰਨਾ ਚਿਰ ਉਹਦੇ ਗਲ ਨਹੀਂ ਨਾ ਪੈਂਦੇ, ਮੰਮੀ ਨੂੰ ਵੀ ਨਾ ਚੈਨ ਨਹੀਂ ਆਉਂਦਾ। ਸੰਦੀਪ ਦੀ ਵੀ ਗਲਤੀ ਆ ਕਿ ਤੂੰ ਕੱਲ ਦਾ ਆਣ ਕੇ ਬੁਲਾ ਲਾ, ਗੁੱਸਾ ਐਡਾ ਕਿਹੜਾ ਵਾ, ਨਾਲੇ ਤੂੰ ਵਾਂਢਾ ਵੇਖ ਆਈ ਆ ਤੇ ਨਾਲੇ ਆਣ ਕੇ ਚੁੱਪਚਾਪ ਵਾ। ਇਹ ਨਹੀਂ ਵੀ ਕਿਸੇ ਨੂੰ ਸੱਤ ਨਹੀਂ ਕਸੱਤ ਨਹੀਂ, ਉੱਗੂ ਨਹੀਂ ਚੁੱਗੂ ਨਹੀਂ। ਅੰਦਰ ਵੜੀ ਸੀ ਉਦੋਂ ਦੀ, ਰੋਟੀਆਂ ਚਾਰ ਲਾਈਆਂ, ਸਬਜ਼ੀ ਉਹ ਨਹੀਂ ਬਣਾਈ। ਹੁਣ ਸਾਫ ਸਫਾਈ ਅੰਦਰ ਦੀ ਕਰਨ ਡਈ ਆ, ਉੱਤੋਂ ਉੱਤੋਂ ਝਾੜੂ ਮਾਰੀ ਜਾਣਾ ਵਾ। ਜੇ ਮੈਂ ਆਖਿਆ ਵੀ ਮਾੜਾ ਮੋਟਾ ਬੈੱਡਾਂ ਦੇ ਉੱਤੇ ਮਾਰ ਲਾ ਕੱਪੜਾ, ਤਾਂ ਮੇਰੇ ਆਖੇ ਨਹੀਂ ਲੱਗੀ, ਜਾ ਮੈਂ ਕਰ ਲੂੰ ਆਪੇ ਹੀ। ਹੁਣ ਜੇ ਬਾਹਰ ਵਾ ਤੇ ਉੱਤੋਂ ਉੱਤੋਂ ਮਾਰ ਕੇ ਝਾੜੂ ਵਿਹੜੇ 'ਚ ਪੱਕੇ ਥਾਂ, ਕੱਚੇ ਉਹ ਨਹੀਂ ਮਾਰਨ ਡਈ। ਤੇ ਉਦਾਂ ਦੀ ਨਾਲ ਮੰਮੀ ਆ, ਨਿੱਕੀ ਨਿੱਕੀ ਗੱਲ ਤੇ ਨਾ ਬਹਿਸ ਬਸਾਈ ਇਹਨਾਂ ਦੀ ਚੱਲਦੀ ਰਹਿੰਦੀ ਆ। ਜਿੰਨਾ ਚਿਰ ਮੰਮੀ ਜੀ ਗੁੱਸਾ ਕੱਢ ਨਾ ਲੈਣ, ਚੈਨ ਮੰਮੀ ਜੀ ਨੂੰ ਨਹੀਂ ਆਉਂਦਾ। ਇਹ ਵੀ ਨਿੱਕੀ ਨਿੱਕੀ ਗੱਲ ਤੇ ਉਹਨੂੰ ਟੋਕਾ ਟਕਾਈ ਲਾਈ ਛੱਡਦੇ ਆ। ਰੋਜ਼ ਦਾ ਕਪੱਤ ਜਿਹੜਾ ਨਾ ਘਰ ਤੇ ਚੰਗਾ ਨਹੀਂ ਆ। ਮਹਾਰਾਜ ਸੁੱਖ ਰੱਖੇ। ਚੱਲ ਛੱਡ, ਮੈਂ ਪਹਿਲਾਂ ਨਾ ਚਾਚੀ ਕੇ ਘਰੋਂ ਹੋ ਕੇ ਆਵਾਂ, ਫੇਰ ਹੀ ਕੋਈ ਹੋਰ ਕੰਮ ਕਰਦੀ ਆਂ।
ਆ ਉੱਥੇ ਝਾੜੂ ਲਾਉਣ ਦਾ ਕੀ ਫਾਇਦਾ, ਜੇ ਇੱਥੇ ਨਹੀਂ ਲਾਇਆ ਤਾਂ ਕਚੱਜੀ ਦੀ ਕਚੱਜੀ ਰਹੀ ਨਾ। ਹਾਏ ਨੀ ਮੈਂ ਮਰ ਗਈ।
ਮਾਤਾ, ਮੈਂ ਤੈਨੂੰ ਆਖਿਆ ਨਾ ਇੱਥੇ ਫਰਸ਼ ਪਵਾ ਲਾ, ਮੇਰੀਆਂ ਗੱਲਾਂ ਨੇ ਤੈਨੂੰ ਬੜੀ ਉਹਦਾ ਕੌਲ ਲੱਗਦੀ ਆ। ਹੁਣ ਲਵਾ ਲਈ ਨਾ ਸੱਟ? ਜ਼ਿਆਦਾ ਤੇ ਨਹੀਂ ਤੈਨੂੰ ਸੱਟ ਲੱਗੀ?
ਲੱਗੀ ਆ, ਕੀ ਕਰਾਂ ਹੁਣ, ਪਾਣੀ ਖਰੇ ਕਿੰਨੀ
ਆਇਆ, ਆਇਆ। ਖਿਡਾ ਲਓ ਫਿਰ ਬੱਚੇ, ਹੁਣ ਆਪ ਖੇਡ ਲਿਆ ਨਾ। ਚੱਲ ਬੈਠ ਜਾਓ। ਮਾਤਾ, ਓਦਾਂ ਇੱਕ ਗੱਲ ਵਾ, ਹੁਣ ਤੂੰ ਸੱਟ ਲਵਾ ਕੇ ਬਹਿ ਗਈ ਆ। ਜੇ ਕਿਤੇ ਪਹਿਲਾਂ ਮੇਰੀ ਗੱਲ ਮੰਨੀ ਹੁੰਦੀ ਤਾਂ ਫਰਸ਼ ਪਵਾਇਆ ਹੁੰਦਾ ਤੇ ਚੰਗੀ ਰਹਿੰਦੀ ਆ ਨਾ।
ਨੀ ਜਿਹੜੀ ਕਰਮਾਂ 'ਚ ਹੋਇਆ ਲੱਗ ਹੀ ਜਾਂਦੀ ਆ। ਜੇ ਫਰਸ਼ ਤੋਂ ਮੈਂ ਤਿਲਕ ਜਾਂਦੀ ਤੇ ਫੇਰ ਤੂੰ ਕੀ ਕਰ ਲੈਣਾ ਸੀ?
ਚੱਲ ਹੁਣ ਗੋਡੇ ਦਾ ਸੱਟ ਲੱਗੀ, ਸ਼ੁਕਰ ਕਰ ਦੰਦਾਂ ਥੱਲੇ ਜੀਭ ਨਹੀਂ ਆ ਗਈ।
ਲੈ, ਇਹ ਮੇਰੀ ਜੀਭ ਲਿਆਉਣ ਡਈ ਦੰਦਾਂ ਥੱਲੇ, ਮਾਤਾ ਕਿਤੇ ਕੂ ਨਾ ਸਕੇ।
ਕੀ ਗੱਲ ਹੋ ਗਈ ਆ?
ਹੋਣਾ ਕੀ ਆ ਸਿੰਮਾ, ਝਾੜੂ ਲਾਉਣ ਡਈ ਸੀ। ਉਦੋਂ ਇਹ ਲਾ ਦਿੰਦੀ ਝਾੜੂ ਤੇ ਖਰੇ ਮੈਨੂੰ ਨਾ ਹੀ ਸੱਟ ਲੱਗਦੀ।
ਮੰਮੀ, ਇੱਕ ਗੱਲ ਓਦਾਂ, ਤੁਹਾਨੂੰ ਵੀ ਨਾ ਬਹਿਣਾ ਨਹੀਂ ਆਉਂਦਾ। ਜਦੋਂ ਮੈਂ ਆਖਿਆ ਵਾ ਵੀ ਕੋਈ ਨਹੀਂ, ਵੇਲੇ ਕੁ ਵੇਲੇ ਹੋ ਜਾਊਗਾ, ਨਿਬੜ ਹੀ ਜਾਣਾ ਕੰਮ, ਆਸਤੇ ਨਾਲ ਨਿਬੇੜ ਲਾਂਗੇ। ਤੁਸੀਂ ਵੀ ਗੁੱਸੇ ਵਿੱਚ ਆ ਕੇ ਤੇ ਬੋਕਰ ਫੜ ਲਈ ਉਹਦੇ ਸਿਰ ਚੜ੍ਹ ਕੇ ਵੀ ਉਹਨੇ ਨਹੀਂ ਕੀਤਾ ਤੇ ਮੈਂ ਦਵਾ ਦਵ ਕਰ ਲਾਂ। ਹੁਣ ਪੈ ਗਏ ਨਾ ਦਿਨਾਂ ਉੱਤੋਂ ਸਿਆਲ ਆ ਗਿਆ।
ਸਿੰਮਾ, ਨਿਆਣਿਆਂ ਨੇ ਖਲਾਰਾ ਪਾਇਆ ਸੀ, ਨਿਆਣੇ ਖੇਡਦੇ ਸੀ ਉੱਥੇ। ਮੈਂ ਚੱਲ ਕੋਈ ਆ ਹੀ ਜਾਂਦਾ ਵਾ, ਬੁਰਾ ਲੱਗਦਾ ਵਾ। ਜੇ ਇਹ ਝਾੜੂ ਉਦੋਂ ਲਾ ਦਿੰਦੀ ਤੇ ਮੈਂ ਖਰੇ ਨਾ ਹੀ ਡਿੱਗਦੀ।
ਮੰਮੀ ਜੀ, ਜਦੋਂ ਏਦਾਂ ਜਿੱਦਾਂ ਜਿਹਾ ਘਰ ਵਿੱਚ ਚੱਲਣ ਲੱਗ ਜਾਣ ਨਾ, ਤੇ ਫਿਰ ਬੜਾ ਹੀ ਔਖਾ ਹੋ ਜਾਣਾ ਜੀ। ਆਪਾਂ ਜਿੱਦਣਾ ਨਹੀਂ ਇਹਦੇ ਨਾਲ। ਜੇ ਕੰਮ ਛੱਡ ਦਿੰਦੀ ਹੈ ਨਾ, ਕੋਈ ਨਹੀਂ, ਆਪਾਂ ਪੂਰਾ ਕਰ ਲਿਆ ਕਰਾਂਗੇ। ਹੁਣ ਇਹਦੇ ਵਿੱਚ ਨੁਕਸਾਨ ਕਿਹਦਾ ਹੋਇਆ? ਆਪਣਾ ਹੀ ਹੋ ਗਿਆ ਨਾ। ਜਿਹੜਾ ਆਂਹਦੇ ਹੁੰਦੇ ਨਾ, ਗੁੱਸਾ ਬੰਦੇ ਦੀ ਮੱਤ ਮਾਰਦਾ ਵਾ। ਤੇ ਨਾਲੇ ਹੁਣ ਆਪਣਾ ਟਾਈਮ ਖਰਾਬ ਹੋ ਗਿਆ, ਧਾਰ ਡੋਕਾ ਕੱਢਣ ਤੋਂ ਵੀ ਗਏ, ਤੇ ਉੱਤੋਂ ਸੈਲ ਦੀ ਸੱਟ ਤੇ ਜਿਹੜੀ ਅੱਗੇ ਹੀ ਬੜੀ ਦੁਖਦੀ ਆ। ਨਹੀਂ ਜੀ, ਦੁੱਧ ਪੀਓ, ਦੁੱਧ 'ਚ ਹਲਦੀ ਪਾ ਕੇ ਲਿਆਂਦੀ ਆ। ਮਾਨਤ।
ਹਾਂਜੀ ਮੰਮਾ।
ਪੁੱਤ, ਮੂਵ ਲੈ ਕੇ ਆ, ਨਾਲ ਪੱਟੀ ਲੈ ਕੇ ਆ ਕਰ ਦਾਦੀ ਦੇ।
ਲਿਆਉਣੀ।
ਪੱਟੀ ਕਰ ਦੇ। ਬਾਅਦ ਚ ਵਿਖਾ ਲਿਆਉਂਦੇ ਡੈਡੀ ਨੂੰ ਕਹਿ ਕੇ ਨਾ, ਉਹਨਾਂ ਨਾਲ ਵਿਖਾ ਲਿਆਉਣਗੇ। ਆਸਤੇ ਜੇ ਨਾ ਪੈ ਜਾਓ ਲੰਮੇ ਇੱਧਰ ਨੂੰ। ਹੌਲੀ ਹੌਲੀ ਲੱਤ ਕਰਕੇ ਨਾ ਤਾਂਹ ਨੂੰ ਪੈ ਜਾਓ ਲੰਮੇ।
ਮੰਮਾ, ਪੱਟੀ ਤੇ ਲੱਭੀ ਨਹੀਂ ਆ। ਮੂਵ ਆ।
ਪੁੱਤ, ਗਰਮ ਕੱਪੜਾ ਬੰਨ੍ਹ ਦੇ, ਥੋੜਾ ਚਿਰ ਆਰਾਮ ਜਿਹਾ ਆ ਜਾਊਗਾ, ਫਿਰ ਨਾਨਕ ਦਾਦੂ ਨੂੰ ਕਹਿੰਦੇ ਆ ਤੇ ਜਾ ਕੇ ਤੇ ਵਿਖਾ ਲਿਆਉਣਗੇ।
ਠੀਕ।
ਟਿਊਬ ਮਲ ਦੇ।
ਕਿੱਦਾਂ ਖਲਾਰਾ ਪਾ ਕੇ ਗਏ ਆ, ਭੁੱਕੜ ਤੇ ਕੱਢਿਆ ਈ ਓ, ਖਲਾਰਾ ਵੀ ਇਹਨਾਂ ਦਾ ਪਿਆ। ਆਂਹਦੇ ਪੈਸੇ ਦੇ ਦੋ, ਕੰਮ ਹੋਵੇ ਚਾਹੇ ਨਾ ਹੋਵੇ।
ਖਲਾਰਾ ਪਾ ਕੇ ਗਏ ਭੁੱਕੜ ਦਾ।
ਦਾਦੂ।
ਉਹ ਕੀ ਹੋਇਆ?
ਦਾਦੀ ਡਿੱਗ ਗਈ ਜੇ।
ਉਹ ਕਿੱਦਾਂ?
ਉਹ ਸਲਿੱਪ ਲੱਗ ਗਈ ਉਹਨਾਂ ਦੀ।
ਉਹ ਸੱਟ ਨਹੀਂ ਲਵਾ ਲਈ?
ਨਹੀਂ ਨਹੀਂ, ਬਚ ਗਏ ਆ।
ਉਹ ਤੁਹਾਡਾ ਭਲਾ ਹੋਏ, ਸਵੇਰ ਦੇ ਇਹਨਾਂ ਨੇ ਤੇ ਕਲਾ ਪਾਈ ਸੀ। ਇਹਨਾਂ ਨੇ ਕਲਾ ਪਾਈ ਸੀ, ਜਦੋਂ ਪਾਣੀ ਲੈ ਕੇ ਗਈ ਉਦੋਂ ਤੇ ਕੁੜ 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 ਘਰ ਹੋਣ ਡਿਆ ਸੀ। ਪਤਾ ਨਹੀਂ ਕੀ ਇਹਨਾਂ ਕੱਢਣਾ ਹੁੰਦਾ ਘਰ ਤੋਂ। ਕਿਤੇ ਨਾ ਕਿਤੇ ਉਹ ਕਲਾ ਪੈਣੀ ਸੀ ਜਦੋਂ ਕੁੜ ਕੁੜ ਹੁੰਦੀ ਰਹਿੰਦੀ ਆ। ਉਹ ਕੀ ਹੋਇਆ ਤੈਨੂੰ?
ਹੋਣਾ ਕੀ ਆ?
ਹਾਂ।
ਉੱਥੇ ਪਾਣੀ ਡੋਲਿਆ ਸੀ।
ਇਹ ਹਾਂ।
ਨਿਆਣਿਆਂ ਨੇ ਖਲਾਰਾ ਪਾਇਆ, ਮੈਂ ਝਾੜੂ ਲਾਉਣ ਡਈ ਤੇ ਪਾਣੀ ਪਤਾ ਨਹੀਂ ਕਿੰਨੇ ਡੋਲਿਆ ਸੀ।
ਉਹ ਪਾਣੀ ਤੇ ਮੈਂ ਹੀ ਡੋਲਤਾ, ਉਹ ਕੱਟੀਆਂ ਨੇ ਡਾਹ ਕੇ ਤੇ ਵਾਧਾ ਪਾਣੀ ਮੈਂ ਡੋਲਤਾ।
ਤੇ ਤੂੰ ਡੋਲਿਆ ਤੇ ਲੈ ਸਾਂਭ ਲਈ ਹੁਣ ਡੰਗਰ ਤੂੰ ਹੀ।
ਤੇ ਡੰਗਰ ਮੈਂ ਕਾਹਦੇ ਸਾਂਭਣੇ, ਮੈਨੂੰ ਕੀ ਪਤਾ ਤੂੰ ਕੀ ਲੈਣ ਗਈ ਉੱਥੇ ਝਾੜੂ, ਤੈਨੂੰ ਛੇਤੀ ਲਾਉਣ ਦੀ। ਤੂੰ ਕਿਹਨੂੰ ਝਾੜੂ ਲਾਉਣਾ ਸੀ, ਉਹ ਦੋ ਜਣੀਆਂ ਹੈਗੀਆਂ, ਤੂੰ ਝਾੜੂ ਕਰਨ ਨੂੰ ਕੀ ਕਹਿਣਾ ਸੀ? ਹੈਂ? ਉਹਨੂੰ ਤੂੰ ਪਿਆਰ ਨਾਲ ਨਹੀਂ, ਉਹ ਤੇ ਸੰਦੀਪ ਹੀ ਲਾ ਦਿੰਦੀ, ਤੂੰ ਉਹਨੂੰ ਪਿਆਰ ਨਾਲ ਆਂਦੀ ਨਹੀਂ, ਉਹ ਆਖੇ ਤੇਰੇ ਲੱਗਦੀ ਨਹੀਂ।
ਉਹਨੇ ਝਾੜੂ ਲਾਇਆ ਸੀ, ਲਾਇਆ ਸੀ ਇੱਧਰ ਪੱਕੇ ਥਾਂ, ਕੱਚੇ ਥਾਂ ਲਾਇਆ ਨਹੀਂ। ਆਂਦੀ ਮੈਨੂੰ ਅਲਰਜੀ ਹੋ ਜਾਂਦੀ ਆ, ਮੇਰੇ ਪੈਰ ਖਰਾਬ ਹੋ ਜਾਣੇ ਆ। ਮੈਂ ਡਿਆ ਪਈ, ਮੈਂ ਨਿਆਣੇ ਖੇਡਦੇ ਆ, ਚੱਲ ਖਲਾਰਾ ਜਿਹਾ ਪਿਆ ਵਾ ਤੇ ਕੋਈ ਨਹੀਂ, ਉਹ ਪਾਣੀ ਤੂੰ ਡੋਲ ਦਿੱਤਾ ਖਰੇ।
ਹਾਂ ਗਾੜੀ ਵੇਖਣਾ ਗਿੱਲਾ ਕਿ ਸੁੱਕਾ ਵਾ। ਹੋਰ ਕਿੱਥੇ ਲਵਾਈ ਉਹ ਸੱਟ?
ਆ ਗਿੱਟੇ ਤੇ ਲੱਗੀ ਆ ਇੱਥੇ।
ਤੇ ਕੋਈ ਖਾਣੀ ਗੋਲੀ ਗਾਲੀ?
ਕੁੜੀਆਂ ਨੇ ਲਾਈ ਆ ਮੂੰਹ ਬਾ, ਦਿੱਤੀ ਆ ਦਵਾਈ ਵੀ ਖਾਣ ਨੂੰ।
ਹਾਂ।
ਹੁਣ ਦਿਨਾਂ ਨਾਲ ਹੀ ਰਮਾਨ ਆਉਣਾ, ਇੱਕ ਯਕਦਮ ਕਿੱਦਾਂ ਆ ਜਾਊਗਾ ਹੁਣ
ਇਹ ਕਿਹੜਾ ਦਿਖਾ ਲੈਣਾ ਪਊਗਾ ਤੇ ਰੁਕ ਜੂ ਗੋਲੀ ਗਾਲੀ ਨਹੀਂ। ਅਲਰਜੀ ਸੰਦੀਪ ਨੂੰ ਆ ਜਾਂਦੀ ਆ?
ਆਹੋ, ਕਹਿੰਦੀ ਮੈਨੂੰ ਅਲਰਜੀ ਹੋ ਜਾਂਦੀ, ਮੈਂ ਨਹੀਂ ਇੱਧਰ ਝਾੜੂ ਲਾਉਣਾ।
ਡਾਹੁਣਾ ਮੈਂ ਉਹਨੂੰ ਝੋਨਾ ਛੱਟਣ, ਭਲਾ ਵੇਖੀਂ ਲੈ ਅਲਰਜੀ ਉਹਦੀ ਜਾਂਦੀ ਕਿੱਧਰ ਨੂੰ ਆ। ਸੰਦੀਪ, ਕੀ ਕਰਨ ਡਈ ਆ?
ਕੋਈ ਨਹੀਂ ਡੈਡੀ ਜੀ, ਕੱਪੜੇ ਧੋਣ ਡਈ।
ਉਹ ਬਾਹਰ ਥੋੜੀ ਜਿਹੀ ਸ਼ੰਮੇ ਨੇ ਕੱਲ ਛੱਤੀ ਆ ਨਾ ਆਪਣੇ 11 21।
ਹਾਂਜੀ।
ਚੌਲਾਂ ਵਾਸਤੇ। ਤੇ ਤੂੰ ਹੁਣ ਏਦਾਂ ਕਰ, ਉਹ ਜਿਹੜੀ ਮੰਡੀਓਂ ਥੋੜੇ ਜਿਹੇ ਆਏ ਨਾ ਦਾਣੇ ਮੁੜ ਕੇ, ਉਹਨਾਂ ਨੇ ਡਾ ਡੂ ਦੇ ਪੱਖੇ ਲਾ ਕੇ।
ਹਾਂ। ਡੈਡੀ ਜੀ, ਡਾ ਤੇ ਮੈਂ ਦਵਾਂ, ਪਰ ਮੈਨੂੰ ਅਲਰਜੀ ਹੋ ਜਾਂਦੀ ਆ।
ਅਲਰਜੀ ਜੱਟਾਂ ਦੇ ਕਿਉਂ ਕੁੜੀਆਂ ਨੂੰ ਕਾਹਦੀ ਅਲਰਜੀ? ਉਹਨੇ ਇੰਨਾ ਛੱਟਿਆ, ਉਹਨੂੰ ਤਾਂ ਅਲਰਜੀ ਹੋਈ ਨਹੀਂ।
ਮੈਨੂੰ ਸਵੇਰੇ ਮੰਮੀ ਵੀ ਕਹਿਣ ਡਈ ਝਾੜੂ ਲਾਉਣ ਨੂੰ ਕੱਚੇ ਥਾਂ ਤੇ, ਮੈਂ ਤੇ ਉਹ ਵੀ ਨਹੀਂ ਲਾਇਆ ਡਰਦੀ ਨੇ ਕਿ ਮੇਰਾ ਸਾਰੇ ਧੱਫੜ ਧੱਫੜ ਜਿਹੇ ਹੋ ਜਾਂਦੇ ਆ।
ਚੱਲ ਕੋਈ ਨਹੀਂ, ਤੂੰ ਉਹ ਸੱਟ ਤੇ ਤੈਨੂੰ ਮੈਂ ਦਵਾਈ ਲਿਆ ਦੂੰਗਾ।
ਡੈਡੀ ਜੀ, ਸੱਟ ਦਿੰਨੀ ਆ।
ਆ ਸੱਟ ਫਿਰ।
ਪੱਖੇ ਤੇ ਏਦਾਂ ਸਵਾਰ ਕੇ ਰੱਖੇ ਆ ਜਿੱਦਾਂ ਟੈਂਟ ਲੱਗਾ ਹੁੰਦਾ ਇੱਥੇ, ਆਏ ਗਏ ਦਾ ਇੰਤਜ਼ਾਰ ਕਰਨ ਡਿਆ। ਪੱਖੇ ਲਾ ਲਾ ਉਹਨਾਂ ਨੂੰ ਦੇਣੇ ਆ। ਸਾਰੇ ਪਵਾੜੇ ਦੀ ਜੜ ਤੇ ਇਹ ਨਰਸ਼ਣੀ ਆ। ਜੇ ਇਹ ਕੰਮ ਸਵਾਦ ਦੇ ਕਰੇ ਤੇ ਫੇਰ ਕਾਹਦਾ ਘਾਟਾ ਵਾ? ਕੱਲ ਇਹਨੇ ਪਰਮਲ ਡਾਹੀ ਸੀ ਤੇ ਅੱਜ ਮੈਨੂੰ ਆ ਸੁਣਾਤਾ ਕੂੜਾ ਘੱਟਾ ਡਾਉਣ ਨੂੰ ਵੀ ਇਹ ਵੇ ਡਾ ਦੇ ਤੂੰ। ਕਿਹੜਾ ਡਾਊਗਾ ਇਹਨੂੰ ਪਰਮਲ ਨੂੰ?
ਹੱਦ ਹੋ ਗਈ ਇਹਦੇ ਵਾਲੀ। ਇਹਦੇ ਬੇੜੀਆਂ 'ਚ ਵੱਟੇ ਪੈਂਦੇ ਆ ਤੇ ਮੈਨੂੰ ਨਿਭਾਉਣੇ ਪੈਣ ਡੇ ਸਾਰੇ ਆ। ਇਹੋ ਸਿਆਪੇ ਤੋਂ ਡਰਦੀ ਨੇ ਮੈਂ ਆਖਿਆ ਵਾ ਕਿ ਮੈਨੂੰ ਅੱਡ ਕਰ ਜਾ, ਇਹੋ ਜਿਹੇ ਮੇਰੇ ਕੋਲ ਕੰਮ ਨਹੀਂ ਹੁੰਦੇ। ਇਹ ਵੀ ਬੰਦਾ ਐਡਾ ਹੈਗਾ ਨਾ, ਗੱਲ ਉਹ ਤੇ ਆਉਂਦਾ ਹੀ ਨਹੀਂ ਆ। ਇਹਨਾਂ ਦੇ ਨੱਕ 'ਚ ਦਮ ਮੈਨੂੰ ਦੇਣਾ ਹੀ ਪੈਣਾ ਵਾ। ਇਹਨਾਂ ਅੱਡ ਮੈਨੂੰ ਫੇਰ ਹੀ ਕਰਨਾ ਵਾ, ਆਪਣੇ ਮੂੰਹਾਂ ਫੁੱਟਣਗੀਆਂ ਫਿਰ ਵੀ ਇਹਨੂੰ ਅੱਡ ਕਰ ਦਈਏ। ਜੇ ਮੈਂ ਇਹਨਾਂ ਨਾਲ ਇਦਾਂ ਦੇ ਕੰਮ ਕਰਦੀ ਰਹੀ ਨਾ ਮਿੱਠੇ ਪਿਆਰੇ, ਇਹਨਾਂ ਮੇਰਾ ਕਦੀ ਆਖੇ ਨਹੀਂ ਲੱਗਣਾ। ਜਿਹੜੇ ਪੇਕਿਆਂ ਘਰ ਨਹੀਂ ਕੰਮ ਕੀਤੇ, ਉਹ ਸਹੁਰੇ ਆਣ ਕੇ ਸਿਆਣਿਆਂ ਸੱਚ ਹੀ ਆਖਿਆ ਵੀ ਕਰਨੇ ਹੀ ਪੈਂਦੇ ਆ। ਮੈਂ ਤਾਂ ਕਦੀ ਡਾਈ ਵੀ ਨਹੀਂ ਤੇ ਮੈਨੂੰ ਡਾਉਣੀ ਵੀ ਨਹੀਂ ਆਉਂਦੀ। ਹਾਏ, ਕਿਤੇ ਕਰੰਟ ਹੀ ਨਾ ਪੈ ਜੇ। ਹਾਲੇ ਤੇ ਮੈਂ ਐਸ਼ ਦੀ ਜ਼ਿੰਦਗੀ ਜੀਣੀ ਆ। ਇੱਥੇ ਤੇ ਨਾ ਸਾਂਝੇ ਘਰ 'ਚ ਰਹਿ ਰਹਿ ਕੇ ਨਾ ਸਾਰਿਆਂ ਨੂੰ ਪੁੱਛ ਕੇ ਵਾਂਢੇ ਜਾਣਾ ਪੈਂਦਾ ਵਾ। ਜੇ ਕਿਤੇ ਪ੍ਰੋਗਰਾਮ ਤੇ ਵੀ ਜਾਣਾ ਹੋਏ ਨਾ, ਕੱਲੇ ਕੱਲੇ ਦੇ ਜੀ ਦੇ ਸਾਈਨ ਕਰਾਉਣੇ ਪੈਂਦੇ ਆ। ਉਦੋਂ ਨੂੰ ਤੇ ਅੱਧਾ ਪ੍ਰੋਗਰਾਮ ਵੀ ਨਿਕਲ ਜਾਂਦਾ ਵਾ। ਅੱਡ ਹੋਵਾਂਗੇ ਤੇ ਵਧੀਆ ਤਰੀਕੇ ਨਾਲ ਸਵਖਤੇ ਘਰੋਂ ਨਿਕਲਿਆ ਕਰਾਂਗੇ ਤੇ ਮਜ਼ੇ ਨਾਲ ਸ਼ਾਮਾਂ ਨੂੰ ਘਰ ਆਇਆ ਕਰਾਂਗੇ। ਨਾ ਕਿਸੇ ਦੀ ਹਿੜਕ ਨਾ ਝਿੜਕ। ਇਹ ਦੋ ਟਿੱਕੀਆਂ ਲਾਈਆਂ ਤੇ ਵਿਹਲੇ ਸਾਰੀ ਦਿਹਾੜੀ ਨਹਾ ਕੇ, ਤੇ ਕੋਈ ਨਾ ਕਿਸੇ ਦੀ ਟੈਨਸ਼ਨ ਤੇ ਨਾ ਹੋਰ। ਇਹਦੇ ਹਿੱਸੇ ਦਊਂਗੀ ਬੁੱਢਾ ਬੁੱਢੜੀ ਦੋਵੇਂ ਜਾਣੇ। ਮੇਰੇ ਵੱਲੋਂ ਭਾਵੇਂ ਆ ਝੋਨੇ 'ਚ ਸਿਰ ਦਵੇ, ਚੌਂਕੇ 'ਚ ਦਵੇ, ਮੈਨੂੰ ਕੀ ਲੱਗੇ? ਆਪੇ ਉਹਨਾਂ ਦਾ ਗੁਲਾਮਪੁਣਾ ਤੇ ਇਹ ਕਰਦੀ ਰਹੂਗੀ। ਮੇਰੇ ਕੋਲ ਤੇ ਇਹੋ ਜਿਹੇ ਹੁੰਦੇ ਨਹੀਂ ਤੇ ਨਾ ਮੈਂ ਕਦੀ ਕੀਤੇ ਹੀ ਆ। ਲੈ ਭਾਈ, ਮੇਰੇ ਕਰਮਾਂ ਨੂੰ ਤੇ ਬੱਤੀ ਵੀ ਬੰਦ ਵਾ। ਘਰ ਜਾਨੀ ਆ ਤੇ ਦੱਸ ਦਿੰਨੀ ਆ ਵੀ ਬੱਤੀ ਨਹੀਂ ਆਉਣ ਡਈ। ਪਰ ਮੈਂ ਕਾਹਤੇ ਡਰਾਂ? ਆਹ ਤੇ ਬਹੁਤਾ ਹੀ ਵਧੀਆ ਰੱਬ ਨੇ ਕੀਤਾ, ਮੇਰੀ ਤੇ ਨੇੜੇ ਹੋ ਕੇ ਸੁਣੀ ਰੱਬ ਨੇ। ਹਾਏ ਰੱਬਾ ਮੇਰਿਆ, ਕਿਸਮਤ ਮੇਰੀ ਕਿੱਥੇ ਤੇਜ਼ ਹੋਣੀ ਆ। ਹਾਲੇ ਤਾਂ ਘਰ ਪੈਰ ਪਾਇਆ ਨਹੀਂ ਤੇ ਲਾਈਟ ਪਹਿਲਾਂ ਹੀ ਆ ਗਈ ਆ। ਚੱਲ ਮਣਾ, ਲਾ ਚਾਰ ਸੱਜ ਜਿਹੜੇ ਹੈਗੇ ਆ। ਅੱਜ ਨਹੀਂ ਤੇਰੀ ਖੈਰ ਤੇ ਨਾ ਤੇਰਾ ਕੋਈ ਬਹਾਨਾ ਹੀ ਚੱਲਣਾ ਵਾ।
ਫੇਰ ਹੁਣ।
ਵੇਖਾਂ ਹਾਂ, ਕਿੱਡੀ ਸੋਹਣੀ ਲੱਗਦੀ ਏਦਾਂ ਕੰਮ ਕਰਦੀ। ਨਾ ਸਾਡੇ ਕਿਹੜੇ ਸਿਰ ਨੂੰ ਭੌਂ ਚੜੇ ਆ ਕਿ ਅਸੀਂ ਇਹਨੂੰ ਜਾਣ ਬੁੱਝ ਕੇ ਮਾੜਾ ਚੰਗਾ ਆਖਾਂਗੇ। ਜਦੋਂ ਏਦਾਂ ਕੰਮ ਕਰਦੀ ਆ, ਮਨ ਖੁਸ਼ ਹੀ ਹੋ ਜਾਂਦਾ ਨਾਲ ਹੀ। ਤੁਸੀਂ ਉੱਠ ਕੇ ਬਹਿ ਗਏ ਮੰਮੀ ਜੀ?
ਨਾ, ਮਨ ਜਿਹਾ ਅੱਕ ਗਿਆ ਸੀ ਲੰਮੀ ਪਈ ਦਾ ਵੀ, ਨਾ ਲੱਤ ਜੀ ਆਕੜ ਗਈ ਸੀ। ਮੈਂ ਚੱਲ ਉੱਠ ਕੇ ਬਹਿਨੀ ਆ ਜਰੀ।
ਮੈਂ ਹਾਂ ਸੰਦੀਪ ਡਈ ਉਹ ਬਾਹਰ ਝੋਨਾ ਸੱਟਣ, ਡੈਡੀ ਜੀ ਨੇ ਆਖਿਆ ਤੇ ਆਖੇ ਲੱਗ ਗਈ ਬੜਾ ਸੋਹਣਾ।
ਝੋਨਾ ਛੱਟਣ ਡਈ?
ਮੈਂ ਵੇਖ ਕੇ ਹੀ ਮੇਰਾ ਤਾਂ ਬੜਾ ਹੀ ਮਨ ਖੁਸ਼ ਹੋਇਆ ਵੀ ਚੱਲ ਜੇ ਇਦਾਂ ਕੰਮ ਕਰੇ ਤੇ ਸਾਡਾ ਕਿਹੜਾ ਦਿਮਾਗ ਖਰਾਬ ਹੋਇਆ ਵਾ, ਇਹਨੂੰ ਵੱਧ ਘੱਟ ਬੋਲਾਂਗੇ ਤੇ ਜਾਂ ਇਹਨੂੰ ਮਾੜਾ ਚੰਗਾ ਆਖਾਂਗੇ।
ਸਿੰਮਾ, ਮੈਨੂੰ ਤੇ ਕੋਈ ਆਸ ਨਹੀਂ ਵੀ ਝੋਨਾ ਛੱਟਣ ਡੈ ਪਊਗੀ।
ਚੰਗੀ ਗੱਲ ਵਾ ਜੇ ਡੈਡੀ ਦੇ ਕਹਿਣੇ ਘਰੇ ਤੇ ਚੱਲ ਗਈ ਆ ਤੇ ਸਾਡੇ ਨਹੀਂ ਚੱਲਦੀ।
ਆਹੋ, ਵਧੀਆ ਗੱਲ ਵਾ ਕਿ ਸਗੋਂ ਡੈਡੀ ਤੇ ਆਖੇ ਲੱਗ ਗਈ।
ਅਸੀਂ ਸਗੋਂ ਡੈਡੀ ਜੀ ਨੂੰ ਕਹਿ ਦਿਆ ਕਰਾਂਗੇ। ਨਹੀਂ ਤੇ ਡੈਡੀ ਜੀ ਨੂੰ ਕਹਿ ਦਿਆ ਕਰਾਂਗੇ ਵੀ ਡੈਡੀ ਜੀ, ਤੁਸੀਂ ਪਿਆਰ ਦਿਲਾਸੇ ਨਾਲ ਇਹਨੂੰ ਕਹਿ ਦਿਆ ਕਰੋ। ਇਦਾਂ ਹੀ ਆਖੇ ਲੱਗ ਜੇ ਤੇ ਸਾਨੂੰ ਹੋਰ ਕੀ ਚਾਹੀਦਾ? ਅਸੀਂ ਤੇ ਇਹੋ ਹੀ ਚਾਹੁੰਦੇ ਆ ਕਿ ਰਲ ਮਿਲ ਕੇ ਆਪਣਾ ਕੰਮ ਹੋ ਜੇ ਤੇ ਆਪਾਂ ਆਪਣੇ ਵਧੀਆ ਘਰ ਰਹੀਏ।
ਆਹੋ, ਤੇ ਅਸੀਂ ਚੱਲ ਨਾ ਆਖਿਆ ਕਰਾਂਗੇ ਤੇ ਡੈਡੀ ਨੂੰ ਕਹਿ ਤਾ ਵੀ ਸੰਦੀਪ ਨੂੰ ਆਹ ਕੰਮ ਕਰਨ ਡਾਹ ਦੇ ਤੇ ਆਪੇ ਡਾਹ ਦਿਆ ਕਰੂਗਾ।
ਆਹੋ, ਸੱਚੀ ਬੜਾ ਹੀ ਮਨ ਖੁਸ਼ ਹੋਇਆ ਵੇਖ ਕੇ।
ਮਨ ਤੇ ਪੁੱਤ ਖੁਸ਼ ਹੋਣਾ ਸੀ ਜਦੋਂ ਕੋਈ ਘਰ ਦੇ ਵਿੱਚ ਥਪਾਕ ਨਾਲ ਕੰਮ ਕਰੇ ਨਾ, ਮਨ ਵੇਖ ਕੇ ਖੁਸ਼ ਹੋ ਜਾਂਦਾ ਆਪ ਹੀ।
ਆਹੋ, ਜਿੱਦਣ ਕਿਤੇ ਮੇਰੇ ਨਾਲ ਵੀ ਨਾ ਰਲ ਕੇ ਆਖੇ ਨਾ ਵੀ ਦੀਦੀ ਚੱਲ ਆ ਮੈਂ ਕਰ ਲੈਨੀ ਆ ਤੇ ਆਹ ਕੰਮ ਤੁਸੀਂ ਕਰ ਲਓ, ਮੇਰਾ ਤੇ ਮਨ ਲਹੂ ਵਧ ਜਾਣਾ।
ਤੂੰ ਤੇ ਸਿੰਮਾ ਅੱਗੇ ਚਾਹੁੰਦੀ ਹਾਂ ਮੇਰੇ ਨਾਲ ਰਲ ਕੇ ਚੱਲੇ, ਪਰ ਉਹ ਹੁਣ ਖਰੇ ਰਲ ਕੇ ਚੱਲਣ ਹੀ ਡੈ ਪਏ ਤੇਰੇ ਨਾਲ। ਅੱਛਾ।
ਚੱਲ ਮੈਂ ਲਿਆਉਣੀ ਆ ਗਰਮ ਕਰਕੇ, ਨਾਲ ਪੱਟੀ ਬੰਨ ਕੇ ਦਿੰਨੀ ਆ, ਹੋ ਸਕਦਾ ਮਾੜਾ ਮੋਟਾ ਹੀ ਹੋਵੇ।
ਪੁੱਤ, ਉਹ ਤੇ ਸੱਟ ਦਾ ਤੇ ਤੱਤੇ ਤੱਤੇ ਘਾਹ ਨਹੀਂ ਪਤਾ ਲੱਗਦਾ, ਜਦੋਂ ਠੰਡੀ ਹੋ ਜੇ ਨਾ ਸੱਟ ਉਦੋਂ ਹੀ ਪਤਾ ਲੱਗਦਾ।
ਹੂੰ ਹੂੰ ਇੰਨੀ ਖੇ, ਇੰਨਾ ਘੱਟਾ, ਅਲਰਜੀ ਤੇ ਹੋਣੀ ਹੋਣੀ ਮੈਨੂੰ। ਹਾਏ ਹਾਏ, ਹਾਲੇ ਤਾਂ ਸਲੂਨ ਚੋਂ ਵਿਚਾਰਿਆਂ ਨੂੰ ਪਰਸੋਂ ਸਿੱਧੇ ਕਰਾ ਕੇ ਲਿਆਈ ਸੀ, ਅੱਜ ਕੁੰਡ ਪੈ ਹੀ ਜਾਣੇ ਇਹਨਾਂ ਨੂੰ, ਸਾਰੇ ਖੇ ਨਾਲ ਭਰ ਗਏ। ਮੇਰਾ ਪੋਨੀਆਂ ਸਵਾਰਨ ਦਾ ਕੀ ਫਾਇਦਾ, ਰਹਿਣਾ ਤਾਂ ਇੱਥੇ ਘਰ ਆਣ ਕੇ ਨਰਕ 'ਚ ਹੀ ਆ। ਇੱਕ ਦਿਨ ਸਕਿੰਨੀ ਲਾਈ ਦਾ ਵੀ ਕੀ ਫਾਇਦਾ ਵਾ, ਇਹਨਾਂ ਨੇ ਤੇ ਮੇਰੀ ਉਹ ਵੀ ਖੂਹ 'ਚ ਪਾ ਦੇਣੀ। ਆਵੇ ਪਏ ਸੱਜ, ਮੇਰੇ ਕੋਲ ਨਹੀਂ ਸੱਟੇ ਜਾਂਦੇ। ਵੱਡੀ ਗੱਲ ਲੜ ਹੀ ਲੈਣਗੇ ਨਾ, ਲੜ ਪੈਣ ਫਿਰ। ਐਡਾ ਢੇਰ ਕਿਹੜਾ ਸੱਤੇ ਪੈਣਾ, ਇਹ ਤੇ ਅਸੀਂ ਮੈਂ ਸਾਰੀ ਦਿਹਾੜੀ ਸੱਟਦੀ ਸੱਟਦੀ ਓਦਾਂ ਹੀ ਇੱਥੇ ਬੇਹੋਸ਼ ਹੋ ਜਾਣਾ।
ਸੰਦੀਪ, ਇਹ ਕੰਮ ਨਿਬੜ ਗਿਆ ਵਾ?
ਡੈਡੀ ਜੀ, ਮੇਰੇ ਕੋਲ ਕੱਲੀ ਕੋਈ ਗੱਲ ਨਹੀਂ ਬਣਦੀ, ਏਦਾਂ ਕਰੋ ਕੋਈ ਕੰਮ ਵਾਲੀ ਨਾਲ ਲੈ ਆਓ, ਨਾਲ ਉਹ ਡੈਪੂਗੀ।
ਉਹ ਕੰਮ ਵਾਲੀ ਨੂੰ ਕਿਹਾ, ਮੈਂ ਤੇਰੇ ਲਈ ਦਵਾਈ ਲੈਣ ਚੱਲਿਆ ਸੀ।
ਹਾਏ ਹਾਏ, ਹਾਲੇ ਤਾਂ ਮੈਨੂੰ ਅਲਰਜੀ ਹੋਈ ਨਹੀਂ ਤੇ ਦਵਾਈ ਤੁਸੀਂ ਮੈਨੂੰ ਪਹਿਲਾਂ ਖਵਾਲ ਦੇਣੀ। ਕਿੰਨਾ ਕੁ ਕਾਲੇ ਬੈਠੇ ਮੈਨੂੰ ਦਵਾਈ ਖਵਾਲਣ ਨੂੰ।
ਤੇਰੇ ਦਿਲ 'ਚ ਤੇ ਇਹ ਗੱਲ ਸੀ ਜੇ ਤੈਨੂੰ ਅਲਰਜੀ ਹੋਊਗੀ ਤੇ ਲਿਆਂਦੀ ਹੋਊ ਘਰ ਦਵਾਈ ਤੇ ਉਸੇ ਵੇਲੇ ਖਾ ਲੇਂਗੀ।
ਚੱਲ ਦਵਾਈ ਵੀ ਲੈ ਆਇਓ ਤੇ ਉਹ ਨਾਲ ਕੋਈ ਜਨਾਨੀ ਲੈ ਆਇਓ, ਛਟਾ ਦੂਗੀ।
ਚੱਲ ਮੈਂ ਵੇਹਨਾ ਭਲਾ ਜੇ ਕੋਈ ਲੱਭੀ ਏ ਫਿਰ।
ਆਹ ਕੱਲੀ ਕੋਈ ਨਹੀਂ ਸੁੱਟੇ ਜਾਣੇ, ਤੇ ਚਾਹੇ ਫਿਰ ਸਿੰਮਾ ਦੀਦੀ ਨੂੰ ਨਾਲ ਡਾ ਦੋ।
ਚੱਲ ਲੱਭੀ ਕੋਈ ਤੇ ਫਿਰ ਮੈਂ ਵੇਹਨਾ ਵਾ।
ਚੱਲ ਠੀਕ ਆ। ਮੇਰੇ ਕੋਲ ਇਹੋ ਜਿਹੇ ਕੰਮ ਹੁੰਦੇ ਆ? ਮੈਂ ਤਾਂ ਸਾਰੀ ਘੱਟੇ ਨਾਲ ਭਰ ਗਈ। ਮੂੰਹ ਹੱਥ ਧੋਤੇ ਨਹੀਂ ਸਰਨਾ, ਨਹਾਉਣਾ ਹੀ ਪੈਣਾ।
ਮੰਮੀ ਠੀਕ ਆ?
ਠੀਕ ਹੀ ਆ, ਥੋੜਾ ਜਿਹਾ ਅੱਗੇ ਨਾਲ ਫਰਕ ਵਾ ਓਦਾਂ।
ਅੱਛਾ, ਡੈਡੀ ਨੇ ਲੈਣਤੀ ਨਾਲ ਝੋਨਾ ਛੱਟਣ ਨੂੰ, ਉਹਨੂੰ ਮੈਂ ਡਾਹ ਆਈ ਆ। ਮੇਰਾ ਤਾਂ ਵੇਖੋ ਕੀ ਹਾਲ ਬਣਿਆ ਵਾ, ਮੇਰੇ ਕੋਲ ਤਾਂ ਨਹੀਂ ਛੱਟਿਆ ਜਾਣ ਡਿਆ ਸੀ। ਡਈ ਆ ਛੱਟਣ, ਚਾਹ ਦੇ ਆਈ ਆ ਰਿੰਨ ਕੇ ਨੂੰ।
ਤੇਰੇ ਕੋ ਕੰਮ ਹੋਣੇ ਨਹੀਂ ਗੇ, ਨਾ ਹੋਣੇ ਹੀ ਆ ਤੇ ਨਾ ਹੁਣ ਕੀਤੇ ਹੀ ਆ ਤੂੰ।
ਮੰਮੀ, ਮੇਰੇ ਕੋਲ ਹੁੰਦੇ ਹੀ ਨਹੀਂ ਆ, ਸਹੀ ਗੱਲ ਆ ਤੁਸੀਂ ਕਹੀ, ਨਹੀਂ ਹੁੰਦਾ ਮੇਰੇ ਕੋਲ ਇਹੋ ਜਿਹਾ ਘੱਟੇ ਮਿੱਟੀ ਵਾਲਾ ਕੰਮ।
ਕਰੀ ਬਣਾ ਤੂੰ ਚੰਗਾ।
ਹਾਏ ਹਾਏ ਮੰਮੀ, ਤੁਸੀਂ ਹਰ ਇੱਕ ਗੱਲ ਤੇ ਸੜੀ ਗੱਲ ਕਰਨੀ ਹੁੰਦੀ ਆ। ਕਦੀ ਸਵਾਰ ਨਾ ਕਿਤੇ ਧੀਆ ਪੁੱਤ ਆਖ ਕੇ ਕਹਿ ਲਿਆ ਕਰੋ ਹਾਂ, ਹਰ ਵੇਲੇ ਸੜੇ ਪੈਣਾ ਹੁੰਦਾ ਵਾ। ਕਦੀ ਮਿੱਠੇ ਬੋਲ ਵੀ ਕਿਤੇ ਮੂੰਹ ਚੋਂ ਕੱਢ ਲਿਆ ਕਰੋ।
ਮਿੱਠੇ ਬੋਲ ਕੀ ਬੋਲਣਾ ਸੰਦੀਪ, ਮਿੱਠੇ ਬੋਲ ਬੋਲਣ ਵਾਲੀ ਤੂੰ ਕੋਈ ਗੱਲ ਹੀ ਨਹੀਂ ਕਰਦੀ। ਉਹਦੇ ਤੇ ਵੀ ਤੇ ਤੇਰੇ ਵਰਗੀ ਜਾਨ ਆ ਵਿਚਾਰੀ 'ਚ, ਜਿਹੜੀ ਉਹ ਡਈ ਆ ਕਰਨ।
ਚੱਲ ਮੰਮੀ, ਆਪੋ ਆਪਣੇ ਸਰੀਰ ਹੁੰਦੇ ਆ, ਕੋਈ ਏਦਾਂ ਦਾ ਕੰਮ ਘੱਟੇ ਮਿੱਟੀ ਵਾਲਾ ਕਰ ਲੈਂਦਾ ਕਿ ਆਖੋ ਨਹੀਂ ਹੁੰਦੇ।
ਬੁਖਾਰ ਚੜ ਜਾਣਾ ਨਾ ਤਾਂ ਅਸੀਂ ਬੁਖਾਰ ਨੂੰ ਕੰਮ ਦੇ ਵਿੱਚ ਰੋਲ ਰੋਲ ਮਾਰ ਦਿੰਦੀਆਂ ਸੀ। ਅਸੀਂ ਕਦੇ ਗੋਲੀ ਵੀ ਨਹੀਂ ਸੀ ਖਾਧੀ, ਸਾਨੂੰ ਪਰਵਾਹ ਹੀ ਨਹੀਂ ਹੁੰਦੀ ਵੀ ਬੁਖਾਰ ਕੀ ਚੀਜ਼ ਹੁੰਦਾ ਵਾ।
ਮੰਮੀ, ਉਹ ਤੁਹਾਡੇ ਜ਼ਮਾਨੇ ਦੀਆਂ ਗੱਲਾਂ ਵਾ, ਹੁਣ ਦੇ ਜ਼ਮਾਨੇ ਜਿਹੜੀ ਤੇ ਨਵੀਆਂ ਹੀ ਗੱਲਾਂ।
ਹੁਣ ਦੇ ਜ਼ਮਾਨੇ ਤੇ ਆਖਰੀ ਆਈ ਆ ਕਿਤੇ। ਆਇਓ ਸੂਟ ਬਣਾ ਲੋ, ਬਦਲ ਲੋ, ਅੰਦਰ ਚਲ ਜੋ, ਸ਼ੀਸ਼ੇ ਗਾੜੀ ਖਲੋ ਜੋ, ਪੋਨੀਆਂ ਸਵਾਰ ਲੋ, ਮੂੰਹ ਸਵਾਰ ਲੋ, ਪਾਰਲਰਾਂ ਤੇ ਚਲ ਜੋ। ਆਹ ਕੋਈ ਤਰੀਕਾ ਵਾ ਤੁਹਾਡਾ?
ਹੁਣ ਮੈਂ ਦੱਸ ਕੀ ਕਰਾਂ, ਹੁਣ ਫਾਹ ਤੇ ਕਿਸੇ ਕੋਲ ਲਿਆ ਨਹੀਂ ਜਾਣਾ ਕਿਸੇ ਦੀ ਰੀਸੇ।
ਤੂੰ ਤੇ ਓਦਾਂ ਹੀ ਆਪਣਾ ਸਰੀਰ ਜ਼ਿਆਦਾ ਹੀ ਸੋਹਲ ਕੀਤਾ ਵਾ, ਘਰ ਦੇ ਕੰਮ ਛੱਡੇ ਆ ਤੁਸੀਂ।